ਕੀ ਕਹਿਣਾ ਚਾਹੋਗੇ ਕਿ ਕਿੱਥੇ ਕਿੱਥੇ ਸ਼ੂਟ ਹੋਈ ਹੈ ਇਹ ਜੀ ਕਸ਼ਮੀਰ 'ਚ ਸ਼ੂਟ ਹੋਈ ਹੈ ਜੀ ਆ ਲਖਨਊ 'ਚ ਸ਼ੂਟ ਹੋਈ ਹੈ ਪੰਜਾਬ 'ਚ ਸ਼ੂਟ ਹੋਈ ਹੈ ਤੋਂ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ ਅੱਜ ਰਿਲੀਜ਼ ਹੋਈ ਹੈ ਪੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਇਹ ਤੱਕ ਮੂਵੀ ਨਹੀਂ ਦੇਖੀ ਮੈਂ ਕਹਿੰਦਾ ਹਾਂ ਮੂਵੀ ਦੇਖ ਕੇ ਆਓ ਜੀ ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਤੁਹਾਨੂੰ ਲੱਗੇਗਾ ਕਿ ਇਸ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ ਗੁਰੂ ਜੀ ਇੱਕ ਮੈਸੇਜ ਦਿੱਤਾ ਜਾਂਦਾ ਹਰੇਕ ਮੂਵੀ ਦੇ ਵਿੱਚ ਇਸ ਮ ਸਿੱਧਾ ਇਹ ਹੈ ਕਿ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਦੀ ਤੇ ਨਾਲ ਦੀ ਨਾਲ ਜਿਹੜੇ ਆ ਜਿਹੜੇ ਆਰਟਿਸਟਿਕ ਇਹਦੇ ਜਿਹੜੇ ਕੁੜੀ ਦਾ ਕਰੈਕਟਰ ਆ ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਆਰਟਿਸਟਿਕ ਜਿਹੜੇ ਬੱਚੇ ਨੇ ਜਾਂ ਅ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ ਉਹਦੀ ਗੱਲ ਸੁਣੀ ਜਾਏ ਨਾ ਕਿ ਉਹਦੇ ਨੂੰ ਮਜ਼ਾਕ ਚ ਲਿਆ ਜਾਏ ਤੋਂ ਹਾਂ ਸੋ ਕੀ ਬੈਸਟ ਸੀਨ ਕਿਹੜਾ ਰਿਹਾ ਮੌਜਦਾ ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ ਬੈਸਟ ਸੀਨ ਆਈ ਥਿੰਕ ਉਹ ਆਹੀ ਕਹਿੰਦਾ ਵੀ ਬਸ ਬਾਂਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ ਉਹ ਆਪ ਵਿਰੋਧ ਹੁੰਦਾ ਤੇ ਇਨੇ ਲੋਕ ਆਉਂਦੇ ਇੱਥੇ ਵਿਰੋਧ ਵਿਰੋਧ ਕੋਈ ਗੱਲ ਨਹੀਂ ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖਿਆ ਉਹ ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ ਤੁਹਾਡੇ ਪੋਰਟਰ ਫਿਲਮ ਤੇ ਸਾੜੇ ਗਏ ਸੀਗੇ ਹਾਂ ਜੀ ਜਨਾਵੋ ਕੀ ਕਹਿਣਾ ਚਾਹੁੰਦੇ ਹੋ ਵੀ ਫਿਲਮ ਦੇਖੋ ਕਈ ਵਾਰ ਜਿਹੜਾ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ ਅੱਜ ਆਪਾਂ ਪਹਿਲੀ ਵਾਰ ਮਿਲੇ ਆ ਇੱਕ ਦੂਜੇ ਨੂੰ ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ ਕਈ ਵਾਰ ਸਾਡੀ ਪਰਸੈਪਸ਼ਨ ਨਹੀਂ ਹੈ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ ਪਰ ਮੇਨ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾਰੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ ਲੱਗਦਾ ਹੈ ਜਿਸ ਕੱਲੋਂ ਗਰੋਥ ਤੇ ਆਉਂ ਗੱਲਾਂ ਫਿਲਮ 'ਚ ਵੀ ਨਹੀਂ ਹੋਉਂਦੀ ਬਿਲਕੁਲ ਨਹੀਂ ਆਈ ਜੀ ਫਿਲਮ 'ਚ ਲੱਗਣ ਦੇ ਫਿਲਮ ਦੇਖੋ ਸੌ ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਆ ਜੀ ਕੀ ਇਹ ਫਿਲਮ ਭਾਰ ਪਿਆਰ ਦੀ ਗੱਲ ਆ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਜੇ ਇੱਥੇ ক্রিকেট ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ ਤੇ ਫਿਲਮਾਂ ਵੀ ਮਨ ਲੱਗਦਾ ਆ ਆਪਾਂ ਬਣਾ ਸਕਦੇ ਜਿਹਦੇ ਪਿਆਰ ਦਾ ਮੈਸੇਜ ਹੋਵੇ ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਅਸੀਂ ਪਿਆਰ ਦਾ ਮੈਸੇਜ ਦੇ ਰਹੇ ਹਾਂ ਤੁਹਾਡਾ ਛੋਟਾ ਜਿਹਾ ਕਿ ਮੈਸੇਜ ਕੀ ਹੈਗਾ ਜੋ ਸਾਡੇ ਸਵਾਲ ਤੇ ਪਰ ਇੱਕ ਫਿਲਮ ਅੱਜ ਦੀ ਵਾਰ ਲਿੰਗਰ ਲੇਗਾ ਸਰ ਸਾਹਮਣੇ ਬਹੁਤ ਇਹ ਜਿਹੜਾ ਮੇਰਾ ਪਹਿਲਾ ਗਾਣਾ ਜੋ ਆਇਆ ਸੀ ਉਦੋਂ ਵੀ ਇਦਾਂ ਫੀਲ ਹੁੰਦਾ ਸੀ ਤੇ ਅੱਜ ਵੀ ਇਦਾਂ ਫੀਲ ਹੁੰਦਾ ਹੈ ਫੈਨਸ ਵਿੱਚ ਕਿੰਨਾ ਗੁੱਸਾ ਦੇਖਣ ਨੂੰ ਆਹ ਦੇਖੋ ਆਪਾਂ ਸੋਸਾਈ ਆ ਜੀ ਸਾਰਾ ਕੋ ਬੱਚਿਆ ਲੈ ਦੇਣ ਤੋਂ ਜਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਸ਼ੁਰੂ ਕੀਤੇ ਦੇ ਪਿੰਡ ਤੋਂ ਹੀ ਮਿਲ ਕੇ ਆਇਆ ਤਾਂ ਕਿ ਜਿੱਥੇ ਵੀ ਗਏ ਆਂ ਵਰਲਡ ਵਾਈਡ ਤੇ ਮੈਂ ਚਾਹੁੰਨਾ ਆਪਾਂ ਫਿਲਮਾਂ ਨੂੰ ਵੀ ਆਪਾਂ ਇਦਾਂ ਹੀ ਆਪਣੇ ਨੂੰ ਵੱਡੇ ਪਰਦੇ ਦੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ ਤੇ ਆਪਾਂ ਵਧੀਆ ਅਵਾਰਡ ਲੈ ਕੇ ਆਈਏ ਮੈਂ ਇਹਦਾ ਕਵਾਂਗਾ ਭਾਈ ਇਦਾਂ ਇਕੱਠੇ ਉਹ ਲੁਧਿਆਣੇ ਜਦੋਂ ਮੈਂ ਔਸਕਰ ਲੈ ਕੇ ਆਵਾਂ ਫਿਰ ਆਪਣੀ ਪੰਜਾਬੀ ਫਿਲਮ ਨੇ ਮੂਵੀ ਪੰਜਾਬ ਦੇ ਕਿਹੜੇ ਸਿਟੀ ਦੇ ਵਿੱਚ ਸ਼ੂਟ ਹੋਈ ਮੂਵੀ ਪੰਜਾਬ ਦੀ ਆਪਾਂ ਇੰਡੀਆ ਦੀ ਗੱਲ ਕਰੀਏ ਲਖਨਊ ਚ ਸ਼ੂਟ ਹੋਇਆ ਪਾਰਟ ਦੀ ਕਸ਼ਮੀਰ ਚ ਸ਼ੂਟ ਹੋਇਆ ਤੇ ਪੰਜਾਬ ਜੇ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਹੈ ਜਿੱਥੇ ਸ਼ੂਟ ਕੀਤੀ ਗਈ ਆ ਪੈਸ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਵਾ ਦੇ ਤਾਂ ਮੈਸੇਜ ਨਹੀਂ ਰਿਹਾ ਕੋਈ ਚੋ ਆਪਣਾ ਇੱਕੋ ਰੋਕ ਜਿਹਾ ਫਿਲਮ ਦੇ ਕਿਰਦਾਰ ਨੂੰ ਨਿੰਦਾ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨ ਦੇ ਖਿਲਾਫ ਨਾਰੇ ਲਾਇਏ ਇਹ ਐਸਾ ਕੋਈ ਨਾਰਾ ਹੈਗਾ ਨਹੀਂ ਜੀ ਉਹ ਤਾਂ ਤੁਸੀਂ ਸੁਣਿਆ ਤੁਸੀਂ ਕਿਸੇ ਨੇ ਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਨਹੀਂ ਲਾਇਆ ਜੀ ਫਿਲਮ ਸਿਰਫ ਇਹੀ ਕਹਿੰਦੀ ਆ ਕਿ ਦੋਸਤੀ ਤੋਂ ਵੱਡਾ ਕੋਈ دین ਨਹੀਂ ਮੁਹੱਬਤ ਤੋਂ ਵੱਡਾ ਕੋਈ ਮਜ਼ਬ ਨਹੀਂ ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਨ ਪ੍ਰੇਮ ਕਿਉਂ ਤੇ ਨਹੀਂ ਪ੍ਰੋਪਰ ਸ਼ੋਰਟ ਕੱਟੇ ਵੀਗਾ ਇਹ ਕੋਈ ਸ਼ੋਰਟ ਨਹੀਂ ਕੱਟੇਗਾ ਸ਼ੋਰਟ ਕੱਟੇਗਾ ਨਹੀਂ ਜੀ ਕੋਈ ਸ਼ੋਰਟ ਨਹੀਂ ਕੱਟੇਗਾ ਜੀ ਥੈਂਕ ਯੂ